ਆ ਦੇਖ, ਨਾ ਵੀਰੇ ਪੈਸੇ ਦਿੰਦੇ ਆ, ਠੀਕ ਆ, ਨਾ ਨਾ ਮੋੜਦੇ, ਨਾ ਜਾਣ।
Don't take a phone.
ਬਈ ਆ ਨਾ ਰਾਈਡ ਨਾ ਚੱਕਿਓ ਕਦੀ ਵੀ ਇਹਨਾਂ ਦੀ।
Why you taking video of me?
ਥੱਲਿਓ, ਥੱਲਿਓ, ਭੈਣ ਚੋਦ। ਆ ਵਾ ਇਹਨਾਂ ਦੀ ਰਾਈਡ ਨਾ ਚੱਕਿਓ ਕਦੀ।
Do not take me a video.
ਥੱਲੇ ਹੋ ਜਾ, ਮੈਂ ਪਿਆਰ ਨਾਲ ਕਹੀ ਜਾਂਦਾ।
Give me my money, bye. Give me my money.
ਫਿਰ ਖੁੱਲੇ ਦੇ ਦੇ।
Give me my money. Give me my money.
ਅਬੇ ਬਕਵਾਸ, ਪਿੱਛੇ, ਪਿੱਛੇ ਹੋ, ਪਿੱਛੇ ਹੋ।
Give me my money. You are
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਚੰਡੀਗੜ੍ਹ ਕੈਬ ਦਾ ਕੰਮ ਆ, ਮੈਂ ਵੀ ਕੈਬ ਚਲਾਉਂਦਾ ਵਾਂ, ਮੈਂ ਨਾਈਟ ਕੰਮ ਕਰਦਾ ਵਾਂ ਸ਼ੁਰੂ ਤੋਂ ਹੀ, ਡੇਢ ਸਾਲ ਹੋ ਗਿਆ ਮੈਨੂੰ ਕੰਮ ਕਰਦੇ ਨੂੰ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਆ ਸਾਰਿਆਂ ਵੀਰਾਂ ਨਾਲ, ਡਰਾਈਵਰ ਵੀਰਾਂ ਨਾਲ, ਚੰਡੀਗੜ੍ਹ ਵਾਲਿਆਂ ਨਾਲ। ਤੇ ਇੱਕ ਨੀਗਰੋ ਦੀ ਰਾਈਡ ਸੀਗੀ, ਬੱਗੋ ਮਾਜਰਾ ਤੋਂ ਚੱਕੀ ਸੀ, ਖਰੜ ਛੱਡਣੀ ਸੀ ਦਰਪਣ ਸਿਟੀ ਲਾਈਨ ਥ੍ਰੀ ਦੇ ਵਿੱਚ। ਤੇ ਜਦੋਂ ਮੈਂ ਰਾਈਡ ਛੱਡੀ ਤਾਂ ਮੈਨੂੰ ਉਹਨਾਂ ਨੇ ਇੱਕ ਸੌ ਨੱਬੇ ਰੁਪਏ ਬਿੱਲ ਬਣਿਆ ਤੇ ਮੈਨੂੰ ਸੌ ਰੁਪਏ ਦਿੱਤਾ ਤੇ ਕਹਿੰਦੀ ਨੱਬੇ ਰੁਪਏ ਹੈ ਨਹੀਂ ਕਿ ਮੇਰੇ ਕੋਲ ਵੀ। ਮੈਂ ਕਿਹਾ ਮੈਮ, ਨੱਬੇ ਰੁਪਏ ਟੂ ਮੱਚ, ਵੀ ਮੈਂ ਨੱਬੇ ਰੁਪਏ ਨਹੀਂ ਛੱਡ ਸਕਦਾ, ਵੀ ਤੁਸੀਂ ਮੈਨੂੰ ਦੇ ਦਿਓ। ਤੇ ਮੈਨੂੰ ਸੌ ਦਾ ਨੋਟ ਹੋਰ ਦਿੱਤਾ, ਮੈਂ ਦਸ ਰੁਪਏ, ਮੈਂ ਕਿਹਾ ਮੈਡਮ ਹੈ ਨਹੀਂ, ਮੈਂ ਆਨਲਾਈਨ ਕਰ ਦੇਣਾ ਤੁਹਾਨੂੰ। ਕਹਿੰਦੀ ਨਹੀਂ, ਮੈਨੂੰ ਕੈਸ਼ ਚਾਹੀਦਾ। ਮੈਂ ਕਿਹਾ ਮੈਡਮ ਕੈਸ਼ ਹੈ ਨਹੀਂਗਾ, ਵੀ ਮੈਂ ਆਨਲਾਈਨ ਕਰ ਦਿੰਦਾ, ਵੀ ਤੁਹਾਨੂੰ ਦਸ ਰੁਪਏ ਜਾਂ ਤਾਂ ਹੋਵੇ ਮੈਂ ਤੁਹਾਨੂੰ ਵੀਹ ਕਰ ਦਿੰਦਾ। ਕਹਿੰਦੀ ਨਾ ਨਾ, ਮੇਰੇ ਕੋਲ, ਮੈਨੂੰ ਕੈਸ਼ ਹੀ ਦੇ ਦਿਓ। ਗੱਡੀ 'ਚ ਨਾ ਉਤਰੇ। ਤੇ ਮੈਂ ਵੀਡੀਓ ਬਣਾਉਣ ਲੱਗ ਗਿਆ, ਅਗਰੈਸਿਵ ਹੋ ਗਈ ਤੇ ਮੈਨੂੰ ਗਲਤ ਬੋਲੀ। ਮੇਰੀ ਵੀਡੀਓ ਬਣਾਉਣ ਲੱਗੀ, ਮੈਨੂੰ ਤੂੰ ਟੱਚ ਕੀਤਾ, ਮੈਂ ਕੰਪਲੇਨ ਕਰੂੰਗੀ। ਮੈਂ ਕਿਹਾ ਤੂੰ ਜਿਹਨੂੰ ਮਰਜ਼ੀ ਕੰਪਲੇਨ ਕਰਦੀ, ਨਾ ਤਾਂ ਮੈਂ ਤੈਨੂੰ ਟੱਚ ਕੀਤਾ, ਨਾ ਮੈਨੂੰ ਤੇਰੀ ਲੋੜ ਆ ਤੈਨੂੰ ਟੱਚ ਕਰਨ ਦੀ। ਐਡੀ ਵੀ ਤੂੰ ਮਿਸ ਵਰਲਡ ਹੈ ਨਹੀਂ ਵੀ ਮੈਂ ਤੈਨੂੰ ਟੱਚ ਕਰਾਂ। ਤੇ ਮੇਰਾ ਵੀਰ, ਅਹ, ਸਾਰਿਆਂ ਨੂੰ ਬੇਨਤੀ ਹੈ, ਇਹ ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਦੀ ਰਾਈਡ ਚੱਕਣੀ ਬੰਦ ਕਰ ਦਿਓ, ਨੀਗਰੋਆਂ ਦੀ ਜਮਾਂ ਹੀ ਬੰਦ ਕਰ ਦਿਓ ਯਾਰ, ਕੋਈ ਫਾਇਦਾ ਨਹੀਂ ਸੌ, ਦੋ ਸੌ, ਤਿੰਨ ਸੌ ਨਾਲ। ਆਪਣੀ ਵੀ ਰੈਪੂਟੇਸ਼ਨ, ਆਪਣੀ ਵੀ ਇੱਜ਼ਤ, ਆਪਾਂ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਇਹਨਾਂ ਇਹ ਇਹ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦੀਆਂ। ਤੇ ਜਿੰਨਾ ਹੋ ਸਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜੇ ਸਾਰਿਆਂ ਕੋਲ ਵੀਡੀਓ ਪਹੁੰਚੇ। ਇਹਨਾਂ ਦੀ ਬੰਦ ਕਰ ਦਿਓ ਰਾਈਡ ਚੱਕਣੀ, ਅੱਜ ਤੋਂ ਬਾਅਦ ਇਹ ਰਾਈਡ ਨਾ ਚੱਕਿਓ, ਜੋ ਮਰਜ਼ੀ ਹੋ ਜੇ। ਬਸ ਆਪਦੀ ਰੈਪੂਟੇਸ਼ਨ, ਆਪਦੀ ਇੱਜ਼ਤ ਆਪਣੇ ਹੱਥ 'ਚ ਆ, ਇਹਨਾਂ ਦਾ ਕੁਛ ਨਹੀਂ ਜਾਂਦਾ। ਇਹ ਬਕਵਾਸ ਕਰਨ ਲੱਗੇ ਨਾ, ਬੋਲਣ ਵੇ ਲੱਗੇ ਵੇਹਦੀਆਂ ਨਹੀਂ ਕੁਛ ਵੀ। ਤੇ ਬਸ ਮੇਰੀ ਇੰਨੀ ਬੇਨਤੀ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ, ਇੱਕ ਗਰੁੱਪ ਬਣਾਵਾਂਗੇ ਜਲਦੀ, ਮੈਂ ਨਿਊਜ਼ 'ਚ ਵੀ ਵੀਡੀਓ ਦਊਂਗਾ ਇਹ ਤੇ ਨਿਊਜ਼ 'ਚ ਬਾਈਟ ਵੀ ਦਊਂਗਾ, ਸਭ ਕੁਝ ਦੱਸੂਗਾ। ਪੱਤਰਕਾਰ ਨਾਲ ਮੇਰੀ ਗੱਲ ਹੋ ਗਈ ਹੈ। ਹੁਣ ਮੈਂ ਉਹਦੇ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਵੀਰੇ ਕੱਲ੍ਹ ਨੂੰ ਆਪਾਂ ਇਹ ਵੀਡੀਓ ਕਰਾਂਗੇ ਤੇ ਕੱਲ੍ਹ ਨੂੰ ਮੈਂ ਨਿਊਜ਼ 'ਚ ਪਾਊਂਗਾ, ਸਭ ਨੂੰ ਪਤਾ ਲੱਗੂਗਾ, ਸਾਰੇ ਇੰਡੀਆ ਨੂੰ ਪਤਾ ਲੱਗੂਗਾ ਕਿੱਥੋਂ ਕਿੱਥੋਂ ਤੱਕ ਵੀਡੀਓ ਪਹੁੰਚੂਗੀ। ਬਈ ਆ ਨਾ ਰਾਈਡ ਨਾ ਚੱਕਿਓ ਕਦੀ ਵੀ ਇਹਨਾਂ ਦੀ।
Why you taking video of me?
ਥੱਲਿਓ, ਥੱਲਿਓ, ਭੈਣ ਚੋਦ। ਆ ਵਾ ਇਹਨਾਂ ਦੀ ਰਾਈਡ ਨਾ ਚੱਕਿਓ ਕਦੀ।
Do not take me a video.
ਥੱਲੇ ਹੋ ਜਾ, ਮੈਂ ਪਿਆਰ ਨਾਲ ਕਹੀ ਜਾਂਦਾ।
Give me my money, bye. Give me my money.
ਫਿਰ ਖੁੱਲੇ ਦੇ ਦੇ।
Give me my money. Give me my money.
ਅਬੇ ਬਕਵਾਸ, ਪਿੱਛੇ, ਪਿੱਛੇ ਹੋ, ਪਿੱਛੇ ਹੋ।
Give me my money. You are the one who
ਆ ਦੇਖ, ਨਾ ਵੀਰੇ ਪੈਸੇ ਦਿੰਦੇ ਆ, ਠੀਕ ਆ, ਨਾ ਨਾ ਮੋੜਦੇ, ਨਾ ਜਾਣ।
Don't take a phone.